ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਚਰਚਾ ਦੀ ਸ਼ੁਰੂਆਤ ਕਰੀਏ ਆਪਾਂ ਕਿ ਵੀ ਪੰਜਾਬ ਸਰਕਾਰ ਦੇ ਪੁਲਿਸ ਵਿਭਾਗ ਤੇ ਝਟਕੇ ਤੋਂ ਬਾਅਦ ਜ਼ਮੀਨੀ ਪੱਧਰ ਤੇ ਕਿਸ ਤਰ੍ਹਾਂ ਦਾ ਅਸਰ ਨਜ਼ਰ ਆ ਰਿਹਾ ਤੇ ਵੱਡੀ ਗੱਲ ਹੈ ਕਿ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਕਿਸ ਤਰ੍ਹਾਂ ਦੇ ਉਪਰਾਲਿਆਂ ਦੀ ਲੋੜ ਹੈ। ਤਾਂ ਸ਼ੁਰੂਆਤ ਸਰ ਆਪਾਂ ਚਰਚਾ ਦੀ ਇੱਥੋਂ ਕਰਦੇ ਹਾਂ।
ਅ ਲਗਨ ਜੀ, ਇਹ ਗੱਲ ਤਾਂ ਸਹੀ ਹੈ ਕਿ ਦਿੱਲੀ 'ਚ ਲੋਕਾਂ ਨੇ ਜਿਹੜਾ ਸਰਕਾਰ ਨੂੰ ਝਟਕਾ ਦਿੱਤਾ ਹੈ ਤੇ ਉਦੋਂ ਬਾਅਦ ਸਰਕਾਰ ਨੇ ਐਕਸ਼ਨ 'ਚ ਆਉਂਦਿਆਂ ਜਿਹੜੀ ਕਰਪਟ ਬਿਊਰੋਕ੍ਰੇਸੀ ਹੈ ਕਹਿ ਲਓ, ਉਹ ਤੇ ਡੰਡਾ ਚੱਕਿਆ ਜਾਂ ਝਟਕਾ ਦਿੱਤਾ ਪੰਜਾਬ 'ਚ। ਕਹਿ ਲਈਏ ਕਿ ਰਾਜਧਾਨੀ 'ਚ ਝਟਕਾ ਲੱਗਣ ਦਾ ਅਸਰ ਜਿਹੜਾ ਪੰਜਾਬ 'ਚ ਦਿਖਿਆ। ਔਰ ਆਮ ਆਦਮੀ ਪਾਰਟੀ ਤੇ ਤਾਂ ਜੇ ਦੇਖੀਏ ਤਾਂ ਇਹ ਏਜੰਡੇ 'ਚ ਸੀਗਾ, ਸਭ ਤੋਂ ਮੋਹਰੀ ਏਜੰਡਾ ਹੀ ਇਹ ਸੀ ਕਿ ਕਰਪਸ਼ਨ ਦੇ ਖਿਲਾਫ ਅਸੀਂ ਲੜਾਈ ਲੜਾਂਗੇ। ਜੇ ਆਮ ਆਦਮੀ ਪਾਰਟੀ ਦਾ ਜਨਮ ਵੀ ਦੇਖੀਏ ਤਾਂ ਕਰਪਸ਼ਨ ਦੇ ਖਿਲਾਫ ਇੱਕ ਲਹਿਰ 'ਚੋਂ ਹੀ ਹੋਇਆ ਨਾ। ਪਰ ਸੱਤਾ 'ਚ ਆਉਣ ਤੋਂ ਬਾਅਦ ਭਾਵੇਂ ਇੱਕ ਵਾਰੀ ਪੰਜਾਬ 'ਚ ਯਤਨ ਤਾਂ ਹੋਏ ਸੀ, ਮੁੱਖ ਮੰਤਰੀ ਨੇ ਯਤਨ ਕੀਤੇ ਸੀ, ਪਰ ਉਹਨੂੰ ਬਹੁਤਾ ਬੂਰ ਨਹੀਂ ਸੀ ਪਿਆ ਯਤਨਾਂ ਨੂੰ ਔਰ ਹੁਣ ਜਿਹੜਾ ਖੈਰ ਇਹ ਗੱਲ ਤਾਂ ਹੈਗੀ ਹੈ ਕਿ ਜਿਸ ਤਰ੍ਹਾਂ ਪੁਲਿਸ ਵਿਭਾਗ ਦੇ ਇੱਕ ਇੰਸਪੈਕਟਰ, ਪੰਜ ਸਬ ਇੰਸਪੈਕਟਰ ਤੇ ਹੇਠਲੇ ਲੈਵਲ ਦੇ ਜਿਹੜੇ ਹੌਲਦਾਰ ਜਾਂ ਸਿਪਾਹੀ ਜਿਨ੍ਹਾਂ ਬਵੰਜਾ ਦੇ ਖਿਲਾਫ, ਉਹਨਾਂ ਨੂੰ ਵੱਡੀ ਗੱਲ ਹੈ ਕਿ ਜਦੋਂ ਸਸਪੈਂਡ ਹੋ ਜਾਂਦੇ ਆ ਤੇ ਫਿਰ ਕਿਸੇ ਨਾ ਕਿਸੇ ਤਰੀਕੇ ਬਹਾਲ ਹੋ ਜਾਂਦੇ ਆ।
ਜੀ।
ਔਰ ਵੱਡੀ ਗੱਲ ਹੈ ਕਿ ਇਹਨਾਂ ਨੂੰ ਜਿਹੜਾ ਡਿਸਮਿਸ ਹੀ ਕਰਤਾ, ਬਰਤਰਫ ਹੀ ਕਰਤਾ, ਘਰੇ ਹੀ ਬਿਠਾਤਾ ਕਹਿ ਲਈਏ ਪੰਜਾਬੀ ਚ ਆਪਾਂ, ਹਨਾ ਇਹ ਚੀਜ਼ ਦਾ ਲਗਨ ਜੀ, ਜਿਹੜਾ ਤੁਸੀਂ ਜ਼ਮੀਨੀ ਪੱਧਰ ਤੇ ਅਸਰ ਦੀ ਗੱਲ ਕਰਦੇ ਹੋ, ਅਸਰ ਤਾਂ ਹੁੰਦਾ ਹੀ ਹੈ ਜਦੋਂ ਡੀਸੀ ਦੇ ਖਿਲਾਫ ਕਾਰਵਾਈ ਹੋਈ ਹੈ ਜਾਂ ਸਰਕਾਰ ਨੇ ਸਪਸ਼ਟ ਲਫ਼ਜ਼ਾਂ 'ਚ ਵੱਡਾ ਐਕਸ਼ਨ ਕੀਤਾ, ਪਰ ਉਹਦੇ ਨਾਲ ਇਹ ਚਰਚਾਵਾਂ ਜ਼ਰੂਰ ਹੈ ਕਿ ਜਿਹੜੀ ਜੇ ਸਿਪਾਹੀ ਹੈ ਜਾਂ ਹੌਲਦਾਰ ਹੈ ਜਾਂ ਇੰਸਪੈਕਟਰ ਹੈ, ਸਬ ਇੰਸਪੈਕਟਰ ਹੈ, ਉਹ ਜੇ ਕਰਪਸ਼ਨ ਕਰਦੇ ਨੇ ਤਾਂ ਉਹਦਾ ਹਿੱਸਾ ਉੱਪਰਲੇ ਲੈਵਲ ਤੇ ਤਾਂ ਜਾਂਦਾ ਹੀ ਹੈ ਨਾ।
ਜੀ।
ਖਾਸ ਕਰ ਜਿਹੜਾ ਸਿਪਾਹੀ ਜਾਂ ਹੌਲਦਾਰ ਹੈ, ਉਹ ਐਸ ਐਚ ਓ ਦੇ ਇਸ਼ਾਰੇ ਤੋਂ ਬਿਨਾਂ ਥੋੜ੍ਹੀ ਕਰ ਸਕਦੇ ਆ।
ਬਿਲਕੁਲ।
ਕਹਿਣ ਤੋਂ ਭਾਵ ਹੈ ਵੀ ਉਹ ਉਹਨਾਂ ਨੂੰ ਹੇਠਲੇ ਇਹ ਜ਼ਰੂਰ ਜ਼ਰੂਰ ਚਰਚਾਵਾਂ ਨੇ ਕਿ ਜਿਹੜੇ ਉੱਪਰਲੇ ਲੈਵਲ ਦੇ ਜਿਨ੍ਹਾਂ ਦੇ ਇਸ਼ਾਰੇ ਤੇ ਜਿਨ੍ਹਾਂ ਦੀ ਜਿਨ੍ਹਾਂ ਵੱਲੋਂ ਝੰਡੀ ਦੇਣ ਤੇ ਕਰਪਸ਼ਨ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਮੋਟਾ ਹਿੱਸਾ ਕਰਪਸ਼ਨ ਦਾ ਉੱਪਰਲੇ ਲੈਵਲ ਤੇ ਪਹੁੰਚਦਾ, ਸਾਰਿਆਂ ਦੀ ਨਹੀਂ ਆਪਾਂ ਗੱਲ ਕਰਦੇ ਗੇ, ਜਿਹੜੇ ਕਰਪਟ ਨੇ, ਔਰ ਉਹਨਾਂ ਬਾਰੇ ਇਹ ਨਹੀਂ ਹੈ ਕਿ ਸਰਕਾਰ ਕੋਲੇ ਕੋਈ ਜਾਣਕਾਰੀ ਨਹੀਂ ਹੈ। ਸਰਕਾਰ ਕੋਲੇ ਸਾਰੀਆਂ ਜਾਣਕਾਰੀਆਂ ਵੀ ਹੁੰਦੀਆਂ, ਫਾਈਲਾਂ ਵੀ ਹੁੰਦੀਆਂ ਵੀ ਕਿਹੜਾ ਅਧਿਕਾਰੀ ਕਰਪਟ ਹੈ।
ਇਹ ਇਹ ਜ਼ਰੂਰ ਹੈ ਕਿ ਇਹ ਗਾਜ ਜਿਹੜੀ ਹੈ ਹੇਠਲੇ ਪੱਧਰ ਤੇ ਡਿੱਗੀ ਹੈ, ਇਹਦਾ ਅਸਰ ਤਾਂ ਖੈਰ ਦੂਜੇ ਵਿਭਾਗਾਂ ਤੇ ਤਾਂ ਹੋਣਾ ਹੀ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਤਾਂ ਹਮੇਸ਼ਾ ਬਚ ਜਾਂਦੀ ਹੁੰਦੀ ਹੈ। ਜਿਹੜੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਮੁਲਾਜ਼ਮ, ਉਹਨਾਂ ਤੇ ਪਹਿਲਾਂ ਗਾਜ ਡਿੱਗਦੀ ਹੁੰਦੀ ਹੈ। ਔਰ ਇਹ ਸਰਕਾਰ ਨੇ ਖੈਰ ਉੱਪਰਲੇ ਪਾਸਿਓਂ, ਇਸ ਪਾਸਿਓਂ ਜਿਨ੍ਹਾਂ ਦਾ ਡਰ ਜਾਂ ਭੈ ਹੁੰਦਾ ਜਾਂ ਜਿਨ੍ਹਾਂ ਦਾ ਸਹਿਮ ਹੁੰਦਾ, ਉਸ ਪਾਸੇ ਹੱਥ ਪਾਇਆ, ਉਹਦਾ ਅਸਰ ਤਾਂ ਹੋਊਗਾ। ਪਰ ਜਿਹੜੀ ਤੁਸੀਂ ਇੱਕ ਨਾਲ ਗੱਲ ਕੀਤੀ ਕਿ ਇਹਨੂੰ ਨੱਥ ਕਿਵੇਂ ਪਾਈ ਜਾ ਸਕਦੀ ਹੈ, ਦੇਖੋ ਇੱਕ ਤਾਂ ਗੱਲ ਲੱਗਣ ਇਹ ਹੈ ਕਿ ਕਰਪਸ਼ਨ ਦੇ ਖਿਲਾਫ, ਕਰਪਸ਼ਨ ਕੋਈ ਛੋਟਾ ਇੱਕ ਇੱਕ ਤਹਿਸੀਲ ਲੈਵਲ ਜਾਂ ਜ਼ਿਲ੍ਹਾ ਲੈਵਲ ਦਾ ਮਸਲਾ ਨਹੀਂ ਹੈਗਾ, ਇਹ ਪੰਜਾਬ ਲੈਵਲ ਦਾ ਕੀ ਨੈਸ਼ਨਲ ਲੈਵਲ ਦਾ ਮਸਲਾ, ਮੁੱਦਾ, ਵੱਡਾ ਮੁੱਦਾ।
ਬਿਲਕੁਲ
ਔਰ ਇਸ ਹਮਾਮ 'ਚ ਸਾਰੇ ਹੀ ਨੰਗੇ ਆ। ਜੇ ਕੋਈ ਕਹਿ ਲਈਏ ਵੀ ਕੋਈ ਬਚਿਆ ਹੋਇਆ ਨਾ ਕਰਪਸ਼ਨ ਤੋਂ, ਇਸ ਸਿਸਟਮ ਤੋਂ, ਬਹੁਤ ਘੱਟ ਲੋਕ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ।
ਜੀ।
ਤਾਂ ਕਹਿ ਲਓ ਵੀ ਤਰਲੇ ਮਿੰਨਤਾਂ ਜਾਂ ਸੌ ਹਰਬੇ ਜਰਬੇ ਵਰਤ ਕੇ ਨੌਕਰੀ ਮਿਲਣ ਤੋਂ ਬਾਅਦ ਜਿਹੜੀ ਇਹ ਤਨਖਾਹ ਤਾਂ ਬੰਦਾ ਉਹ ਮਤਲਬ ਇੱਕ ਪਾਸੇ ਹੀ ਗਿਣ ਲੈਂਦਾ। ਜਿਹੜੇ ਖਰਚੇ ਕਹਿ ਲਓ ਜਾਂ ਆਪਦਾ ਸਾਰਾ ਕਹਿ ਲਓ ਉਹ ਸਾਰਾ ਉਹ ਕਰਪਸ਼ਨ ਦੇ ਆਸਰੇ ਹੀ ਚੱਲਦਾ।
ਜੀ ਜੀ ਜੀ।
ਇਹ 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 ਕਹਿ ਸਕਦੇ ਹਾਂ ਕਿ ਜੇ ਕਰਪਸ਼ਨ ਇਸ ਮਾਮਲੇ ਤੇ ਜਾਂ ਇਸ ਮੁੱਦੇ ਤੇ ਸਰਕਾਰ ਨੇ ਵਾਕਈ ਕੰਮ ਕਰਨਾ ਜਾਂ ਦਿਲੀ ਭਾਵਨਾ ਨਾਲ ਕੰਮ ਕਰਨਾ, ਤਾਂ ਸਰਕਾਰ ਨੂੰ ਪਹਿਲਾਂ ਤਾਂ ਇਹ ਵੀ ਚਾਹੀਦਾ ਕਿ ਆਪਦੀ ਪੀੜ੍ਹੀ ਹੇਠਾਂ ਵੀ ਝਾੜੂ ਮਾਰ ਲੈਣ ਝਾੜੂ ਵਾਲੇ।
ਹੂੰ।
ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਕਿਉਂਕਿ ਇਹਨਾਂ ਦੇ ਆਪਦੇ ਵੀ ਕਈ ਐਮ ਐਲ ਏ, ਕਈ ਹਲਕਾ ਇੰਚਾਰਜ ਜਿਹੜੇ ਨੇ ਇਸ ਹਮਾਮ 'ਚ ਨੰਗੇ ਨੇ ਜਾਂ ਸਿਸਟਮ ਨਾਲ ਰਲੇ ਮਿਲੇ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਉਹ ਉਹਦੇ ਖਿਲਾਫ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਲੋੜ ਆ। ਤੇ ਇਹਦੇ ਨਾਲ ਜਿਹੜੀ ਤੁਸੀਂ ਕਿਹਾ ਕਿ ਜਿਹਨੂੰ ਇਹਦਾ ਮਤਲਬ ਲਗਾਤਾਰਤਾ ਇਹ 'ਚ ਬਣਾਈ ਰੱਖਣ ਦੀ ਲੋੜ ਹੈ ਕਰਪਸ਼ਨ ਦੇ ਖਿਲਾਫ, ਇਹ ਮੁਹਿੰਮ ਨੂੰ ਲਗਾਤਾਰ ਚੱਲੇ ਮੁਹਿੰਮ ਇਹ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਮਤਲਬ ਇਹਦਾ ਇੱਕ ਹੋਰ ਜਿਹੜਾ ਅਸਰ ਪੈਂਦਾ, ਜਦੋਂ ਤੁਸੀਂ ਕਰਪਸ਼ਨ ਦੇ ਖਿਲਾਫ, ਅਧਿਕਾਰੀਆਂ ਦੇ ਖਿਲਾਫ ਜਾਂ ਹੋਰਾਂ ਦੇ ਖਿਲਾਫ ਕਾਰਵਾਈ ਕਰਦੇ ਹੋ, ਤਾਂ ਲੋਕਾਂ ਦੇ, ਆਮ ਲੋਕਾਂ ਦੇ ਕੰਮ ਰੁਕ ਜਾਂਦੇ ਆ।
ਹੂੰ। ਬਿਲਕੁਲ।
ਸਭ ਤੋਂ ਜ਼ਰੂਰੀ ਇਹ ਹੈ ਕਿ ਸਰਕਾਰ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਜਿਹੜੀਆਂ ਲੋਕਾਂ ਦੀਆਂ ਫਾਈਲਾਂ ਨੇ ਜਾਂ ਲੋਕਾਂ ਦੇ ਕੰਮ ਨੇ, ਕਿਉਂਕਿ ਸਰਕਾਰ ਕੋਲੇ ਬਹੁਤ ਵੱਡਾ ਤਾਣਾ ਬਾਣਾ ਸਿਸਟਮ ਆ, ਇਹਨਾਂ ਦੇ ਆਪਦੇ ਵਲੰਟੀਅਰ ਵੀ ਹੈਗੇ ਆ, ਉਹਨਾਂ ਨੂੰ ਭੇਜ ਕੇ ਜਾਂ ਉਹਨਾਂ ਦੇ ਰਾਹੀਂ ਇਹ ਪਤਾ ਜ਼ਰੂਰ ਕਰਵਾਵੇ ਕਿ ਲੋਕਾਂ ਦੇ ਕੰਮ ਤਾਂ ਨਹੀਂ ਰੁਕਦੇ।
ਹੂੰ। ਜੀ।
ਕਿਉਂਕਿ ਜੇ ਜੇ ਅਧਿਕਾਰੀ ਨੂੰ ਕਰਪਸ਼ਨ ਉਹਦਾ ਉਹ ਹਿੱਸਾ ਨਹੀਂ ਪਹੁੰਚਦਾ ਜਾਂ ਅਧਿਕਾਰੀ ਦੀ ਜੇਬ ਨਹੀਂ ਗਰਮ ਹੁੰਦੀ, ਤਾਂ ਲੋਕਾਂ ਦੇ ਜੇ ਕੰਮ ਹੀ ਰੁਕ ਗਏ ਤਾਂ ਫਿਰ ਉਹਦਾ ਅਸਰ ਤਾਂ ਉਲਟਾ ਹੀ ਹੋ ਜਾਂਦਾ ਨਾ।
ਹੂੰ।
ਮਤਲਬ ਇਹ ਖੁਫੀਆ ਤੰਤਰ ਦੇ ਥਰੂ ਜਾਂ ਲੋਕਾਂ ਦੇ ਜਾਂ ਆਪਣੇ ਵਲੰਟੀਅਰਾਂ ਦੇ ਥਰੂ ਇੱਕ ਸਰਕਾਰ ਨੂੰ ਰਿਪੋਰਟ ਵੀ ਮੰਗਾਉਣੀ ਚਾਹੀਦੀ ਹੈ ਗੁਪਤ ਵੀ ਲੋਕਾਂ ਦੇ ਕਿਤੇ ਕੰਮ ਤਾਂ ਨਹੀਂ ਰੁਕ ਰਹੇ। ਆਮ ਲੋਕਾਂ ਦੇ ਕੰਮ ਕਿੱਥੇ ਤੱਕ ਹੁੰਦੇ, ਥਾਣੇ ਕਚਹਿਰੀਆਂ ਤੱਕ ਹੀ ਕੰਮ ਹੁੰਦੇ ਆ।
ਬਿਲਕੁਲ ਸਰ, ਇੱਥੇ ਮੈਂ ਇੱਕ ਗੱਲ ਇਹ ਵੀ ਸਾਂਝੀ ਕਰਨਾ ਚਾਹੁੰਦਾ ਵੀ ਜਦੋਂ ਲੁਧਿਆਣਾ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਸੀਗੀਆਂ ਤਾਂ ਮੈਂ ਲੋਕਾਂ ਦੇ ਵਿੱਚ ਗਰਾਊਂਡ ਜ਼ੀਰੋ ਤੇ ਉਤਰਿਆ ਸੀਗਾ, ਸਰਵੇ ਕੀਤਾ ਸੀਗਾ ਵੀ ਲੋਕਾਂ ਦੇ ਮੁੱਦੇ ਮਸਲੇ ਕੀ ਨੇ। ਤਾਂ ਸਰ ਉਦੋਂ ਸਾਨੂੰ ਰਾਹ ਜਾਂਦੇ ਇੱਕ ਬਜ਼ੁਰਗ ਵਿਅਕਤੀ ਮਿਲੇ ਜਿਨ੍ਹਾਂ ਨੇ ਦੱਸਿਆ ਕਿ ਮੈਂ ਕਾਰਪੋਰੇਸ਼ਨ ਦੇ ਵਿੱਚ ਅਧਿਕਾਰੀ ਰਿਹਾ ਵਾਂ। ਤਾਂ ਉਹਨਾਂ ਜਦੋਂ ਮੈਂ ਕਰਪ ਕਰਪਸ਼ਨ ਦੀ ਗੱਲ ਕੀਤੀ ਵੀ ਕਰਪਸ਼ਨ ਸੀਗੀ ਜਾਂ ਹੈਗੀ, ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਕਹਿੰਦੇ ਮੈਂ ਸੌ ਪਰਸੈਂਟ ਮੰਨਦਾ ਹਾਂ ਔਰ ਔਨ ਰਿਕਾਰਡ ਹੈ ਗੱਲ ਕਿ ਮੈਂ ਸੌ ਪਰਸੈਂਟ ਮੰਨਦਾ ਕਰਪਸ਼ਨ ਹੈਗੀ ਹੈ। ਕਹਿੰਦੇ ਮੈਂ ਬੜੀ ਇੱਕ ਕਹਿ ਲਓ ਵੀ ਪੱਕੇ ਹੋ ਕੇ ਗਿਆ ਸੀ ਕਿ ਮੈਂ ਕਰਪਸ਼ਨ ਕਰਨੀ ਨਹੀਂ, ਨਾ ਕਿਸੇ ਨੂੰ ਕਰਨ ਦੇਣੀ ਹੈ, ਬਟ ਕਹਿੰਦੇ ਸਾਡਾ ਸਿਸਟਮ ਇਹੋ ਜਿਹਾ, ਜੋ ਉਹਨਾਂ ਦੀ ਵਰਡਿੰਗ ਹੈ ਕਿ ਸਿਸਟਮ ਇਹੋ ਜਿਹਾ ਕਿ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਕਿ ਕਰਪਸ਼ਨ ਕਰਨੀ ਪੈਣੀ ਹੈ।
ਦੇਖੋ, ਇਹ ਗੱਲ ਤਾਂ ਹੈਗੀ ਹੈ ਲਗਨ, ਬਹੁਤ ਸਾਰੇ ਅਧਿਕਾਰੀ, ਇਹ ਨਹੀਂ ਗੱਲ ਹੈ ਵੀ ਬੀਜ ਨਾਸ ਹੈ, ਸਾਰੇ ਮਹਿਕਮਿਆਂ 'ਚ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਇਹ 'ਚ ਬਹੁਤ ਸਾਰੇ ਅਧਿਕਾਰੀ ਹੈਗੇ ਨੇ ਜਿਹੜੇ ਇਸ ਸਿਸਟਮ ਦੇ ਖਿਲਾਫ ਨੇ, ਅੰਦਰੋਂ ਭਾਵਨਾ ਰੱਖਦੇ ਨੇ, ਪਰ ਉਹਨਾਂ ਨੂੰ ਫਿਰ ਖੂੰਜੇ ਲਾ ਦਿੱਤਾ ਜਾਂਦਾ।
ਬਿਲਕੁਲ
ਜਿਹੜੀ ਤੁਸੀਂ ਗੱਲ ਕੀਤੀ ਹੈ ਨਗਰ ਨਗਰ ਕੌਂਸਲਾਂ, ਨਗਰ ਨਿਗਮਾਂ 'ਚ ਜਿਹੜਾ ਜਿਹੜੀ ਬਿਊਰੋਕ੍ਰੇਸੀ ਬੈਠੀ ਆ, ਉਹ ਤਾਂ ਸ਼ਰੇਆਮ ਬਹੁਤ ਵੱਡੀ ਪੱਧਰ ਤੇ ਕਰਪਸ਼ਨ ਕਰਦੇ ਆ।
ਜੀ।
ਜਿਹੜੀਆਂ ਗ੍ਰਾਂਟਾਂ ਦਾ ਵੱਡਾ ਹਿੱਸਾ ਇਹ ਖਾਂਦੇ ਹੀ ਇਹ ਨੇ। ਨਗਰ ਕੌਂਸਲਾਂ ਦਾ ਜਿਹੜਾ ਸਿਸਟਮ ਹੈ ਇਹੀ ਖਾਂਦਾ ਜਾਂ ਪੰਚਾਇਤੀ ਵਿਭਾਗ ਖਾਂਦਾ।
ਹੂੰ ਬਿਲਕੁਲ
ਤੁਸੀਂ ਇੱਕ ਇੱਕ ਸੈਕਟਰੀ ਦੀ ਕਦੇ ਜਾਇਦਾਦ ਦੀ ਜਾਂਚ ਕਰਾ ਕੇ ਦੇਖ ਲਓ, ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਦੀ ਉਹਨਾਂ ਦੀਆਂ ਇੱਕ ਇੱਕ ਸੈਕਟਰੀ ਜਾਇਦਾਦ ਬਣਾਈ ਬੈਠਾ, ਤਨਖਾਹਾਂ ਤੋਂ ਥੋੜ੍ਹੀ ਬਣਿਆ ਹੋਇਆ।
ਹੂੰ ਬਿਲਕੁਲ ਬਿਲਕੁਲ ਹੂੰ
ਨਗਰ ਕੌਂਸਲ ਦੇ ਈਓ ਨੂੰ ਫਰੋਲ ਕੇ ਦੇਖ ਲਓ, ਬਥੇਰਾ ਪੈਸਾ ਇਹ ਬਣਦਾ ਹੈ, ਹਨਾ। ਇਹ ਇਹ ਹੈਗਾ ਸਿਸਟਮ।
ਜੀ
ਹਾਲਾਂਕਿ ਬਦਨਾਮ ਜਿਹੜੀ ਹੈ ਪੁਲਿਸ ਹੈ ਜ਼ਿਆਦਾ, ਪਰ ਇਹ ਜਿਹੜੇ ਲੋਕ ਨੇ ਕਰਪਟ ਸਿਸਟਮ ਦਾ ਹਿੱਸਾ ਜਾਂ ਕਰਪਸ਼ਨ ਦਾ ਜ਼ਿਆਦਾ ਹਿੱਸਾ ਇਹਨਾਂ ਦੀਆਂ ਜੇਬਾਂ 'ਚ ਜਾਂਦਾ।
ਹੂੰ ਜੀ।
ਤੇ ਇਹ ਦੇਖੋ, ਇਹ 'ਚ ਸਰਕਾਰ ਨੂੰ ਲਗਾਤਾਰ ਤਾਂ ਬਣਾ ਕੇ ਰੱਖਣ ਦੀ ਲੋੜ ਆ। ਲੋਕਾਂ ਦੇ ਮਸਲੇ ਮੁੱਦੇ ਕਿਤੇ ਲੋਕਾਂ ਦੇ ਕੰਮ ਤਾਂ ਨਹੀਂ ਲਟਕਦੇ ਕਰਪਸ਼ਨ ਤੇ ਨੱਥ ਪਾਉਣ ਨਾਲ, ਇਹਦੇ ਪਾਸੇ ਵੀ ਧਿਆਨ ਦੇਣ ਦੀ ਲੋੜ ਆ। ਤੇ ਤੀਜਾ ਜਿਹੜੀ ਇਹ ਸਫਾਈ ਆ, ਇਹ ਉੱਪਰਲੇ ਲੈਵਲ ਤੋਂ ਹੇਠਾਂ ਨੂੰ ਆਵੇ। ਜਦੋਂ ਉੱਪਰਲੇ ਤੇ ਹੱਥ ਪਊਗਾ ਤਾਂ ਆਪੇ ਹੀ ਥੱਲੜੇ ਲੈਵਲ ਤੇ ਤਾਂ ਸਾਫ਼ ਹੋ ਜਾਣਾ ਕੰਮ।
ਬਿਲਕੁਲ
ਦੂਜਾ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਦੇ ਹੱਥ ਪੁਲਿਸ ਦੀ ਕਮਾਨ ਆ, ਉਹ ਵਧੀਆ ਅਧਿਕਾਰੀ ਨੇ ਔਰ ਉਹ ਭਾਵਨਾ ਵੀ ਰੱਖਦੇ ਆ, ਲੋਕ ਪੱਖੀ ਭਾਵਨਾ।
ਬਿਲਕੁਲ ਹੂੰ
ਪਰ ਉਹਨਾਂ ਨੇ ਬੜਾ ਸਖਤ ਕਹਿ ਵੀ ਦਿੱਤਾ ਵੀ ਜਿਹੜੀਆਂ ਕਾਲੀਆਂ ਭੇਡਾਂ ਹੋਰ ਵੀ ਹੈਗੀਆਂ, ਇੱਕ ਚੇਤਾਵਨੀ ਹੁੰਦੀ ਹੈ ਨਾ, ਜਦੋਂ ਸੀਨੀਅਰ ਅਫਸਰ ਚੇਤਾਵਨੀ ਦੇ ਦੇਵੇ ਤਾਂ ਥੱਲੇ ਤੱਕ ਅਸਰ ਜਾਂਦਾ ਵੀ ਜਿਹੜੀਆਂ ਹੋਰ ਵੀ ਮਹਿਕਮੇ 'ਚ ਵਿਭਾਗ 'ਚ ਕਾਲੀਆਂ ਭੇਡਾਂ ਬੈਠੀਆਂ ਉਹ ਸਮਝ ਜਾਣ, ਤੇ ਉਹਨਾਂ ਦੇ ਖਿਲਾਫ ਆਉਂਦੇ ਦਿਨਾਂ 'ਚ ਉਹਨਾਂ ਨੇ ਕਿਹਾ ਅਸੀਂ ਕਾਰਵਾਈ ਵੀ ਕਰਾਂਗੇ।
ਬਿਲਕੁਲ ਬਿਲਕੁਲ
ਤੇ ਇਹ ਵੀ ਹੈ ਕਿ ਜਿਹੜੀ ਆਪਣੇ ਆਪਣੇ ਹੈਗੇ ਨੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਵਿਧਾਨ ਸਭਾ ਦੇ ਸੈਸ਼ਨ 'ਚ ਜਿਹੜੀਆਂ ਕਾਲੀਆਂ ਭੇਡਾਂ ਕਈਆਂ ਨੇ ਪੁਲਿਸ ਅਧਿਕਾਰੀ ਨੇ, ਉਹਨਾਂ ਦੀ ਸੂਚੀ ਜਾਂ ਉਹਨਾਂ ਦੇ ਨਾਂ ਵੀ ਨਸ਼ਰ ਕੀਤੇ ਜਾਣ। ਇਹ ਵੀ ਚੰਗੀ ਗੱਲ ਹੈ, ਵਿਰੋਧੀ ਧਿਰ ਵੀ ਸਰਕਾਰ ਦਾ ਸਾਥ ਦੇਵੇ।
ਹੂੰ
ਪਰ ਜੇ ਦੂਸਰੇ ਪਾਸੇ ਦੇਖੀਏ ਤਾਂ ਇਹਨਾਂ ਦੇ ਰਾਜ 'ਚ ਕੀ ਹੁੰਦਾ ਰਿਹਾ ਉਹ ਵੀ ਸਭ ਲੋਕਾਂ ਨੂੰ ਪਤਾ ਹੀ ਆ।
ਬਿਲਕੁਲ ਜੀ।
ਮਤਲਬ ਇਹ ਸਰਕਾਰ ਦਾ ਕਹਿ ਲਈਏ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਚੰਗਾ ਕਦਮ ਹੈ, ਇਹਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ, ਪਰ ਇਹ 'ਚ ਇਹ ਜ਼ਰੂਰ ਹੈ ਕਿ ਲਗਾਤਾਰਤਾ ਬਣੀ ਰਵੇ ਤੇ ਹਾਂ ਜੇ ਲੋਕਾਂ ਦੇ ਮਸਲੇ ਜਿਹੜੇ ਮੁੱਦੇ ਨੇ ਉਹਨਾਂ ਦਾ ਹੱਲ ਵੀ ਨਾਲ ਨਾਲ ਹੁੰਦਾ ਰਹੇ।
ਬਿਲਕੁਲ ਸਰ, ਬਿਲਕੁਲ
ਜੀ।
ਬਿਲਕੁਲ ਸਰ, ਆਪਾਂ ਜੇ ਹੁਣ ਚਰਚਾ ਨੂੰ ਅੱਗੇ ਵਧਾਈਏ ਤਾਂ ਅਕਾਲੀ ਦਲ ਬਾਰੇ ਗੱਲ ਕਰਦੇ ਹਾਂ। ਅਕਾਲੀ ਦਲ ਦੇ ਸਰ ਵੱਡੇ ਥੰਮ ਡਿੱਗਣ ਤੋਂ ਬਾਅਦ ਤਾਂ ਪਾਰਟੀ ਚ ਅੰਦਰ ਆਪਾਂ ਕਹੀਏ ਚਰਚਾਵਾਂ ਕਿਸ ਤਰ੍ਹਾਂ ਦੇ ਨੇ?
ਲਗਨ ਪਹਿਲਾਂ ਮੈਂ ਇਹ ਕਹਾਂ ਵੀ ਜਦੋਂ ਨਾ ਹੁਣ ਅਕਾਲੀ ਦਲ ਦੀ ਗੱਲ ਕਰਦੇ ਕਰਦੇ ਆਪਾਂ ਤਾਂ ਥੱਕ ਗਏ, ਹਰ ਰੋਜ਼ ਇੱਕੋ ਹੀ ਆਪਣੇ ਕੋਲ, ਖੈਰ ਆਪਾਂ ਹੀ ਨਹੀਂ ਸਾਰੇ ਜਿਹੜੇ ਹੈਗੇ ਨੇ ਜਿਹੜੇ ਡੇਲੀ ਚਰਚਾ ਕਰਦੇ ਆ ਪੰਜਾਬ ਦੇ ਮੁੱਦਿਆਂ ਮਸਲਿਆਂ ਤੇ, ਉਹ ਸਾਰਿਆਂ ਕੋਲੇ ਇਹ ਮੁੱਦਾ ਜ਼ਰੂਰ ਹੁੰਦਾ, ਪਰ ਲੋਕ ਵੀ ਸੁਣਦੇ ਸੁਣਦੇ ਥੱਕ ਗਏ।
ਹੂੰ ਜੀ
ਪਰ ਇਹ ਜਿਹੜੇ ਜਿਹੜੀ ਲੀਡਰਸ਼ਿਪ ਆ, ਅਕਾਲੀ ਲੀਡਰਸ਼ਿਪ ਆ, ਇਹ ਨਾ ਤਾਂ ਮਤਲਬ ਕੁਤਾਹੀਆਂ ਤੋਂ ਥੱਕੀ ਆ, ਨਾ ਇਹ ਮਤਲਬ ਜਿਹੜਾ ਇਹਨਾਂ ਨੇ ਰਾਹ ਫੜਿਆ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਾਸੇ ਜਾ ਕੇ ਜਾਂ ਸਿਧਾਂਤ ਤੋਂ ਪਾਸੇ ਜਾ ਕੇ ਜਾਂ ਏਜੰਡੇ ਤੋਂ ਪਾਸੇ ਜਾ ਕੇ ਉੱਥੋਂ ਇਹਨਾਂ ਨੇ ਕੋਈ ਮੋੜਾ ਕੱਟਿਆ।
ਹੂੰ ਜੀ।
ਮਤਲਬ ਉਹਦੀ ਲਿਪਾ ਪੋਚੀ ਕਰਕੇ ਉਹਦਾ ਕੋਈ ਨਾ ਕੋਈ ਨਵਾਂ ਹੱਲ ਜਾਂ ਇੱਧਰ ਉੱਧਰ ਦੀ ਕੋਈ ਹੱਲ ਲੱਭਣ ਦੀ ਕੋਸ਼ਿਸ਼ 'ਚ ਹੈ ਅਕਾਲੀ ਦਲ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੇਖੋ ਅਸਰ ਤਾਂ ਹੋਇਆ ਜਦੋਂ ਵੱਡਾ ਥੰਮ ਆਪਣੇ ਜਿਹੜੇ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ harjindersinghdhami ਦੀ ਜਿਹੜੇ ਅਸਤੀਫੇ ਤੋਂ ਬਾਅਦ ਉਹਨਾਂ ਨੂੰ ਮਨਾਉਣ ਲਈ ਵੀ ਕੋਸ਼ਿਸ਼ਾਂ ਹੋਈਆਂ ਨੇ, ਸੀਨੀਅਰ ਲੀਡਰਸ਼ਿਪ ਉਹਨਾਂ ਨੂੰ ਮਨਾਉਣ ਲਈ ਵੀ ਗਈ ਹੈ, ਤੇ ਉਹਦੇ ਨਾਲ ਨਾਲ ਜਿਹੜੀ ਕਹਿ ਲਓ ਸੁਖਬੀਰ ਬਾਦਲ ਵੱਲੋਂ ਵੀ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਸੱਦੀ ਗਈ ਹੈ, ਤੇ ਉਹ ਉਹ 'ਚ ਜਿਹੜਾ ਬਾਗੀ ਧੜਾ ਹੈ ਜਾਂ ਸਰਜੀਤ ਸਿੰਘ ਰਖੜਾ, ਉਹਨਾਂ ਨੇ ਕਿਹਾ ਵੀ ਹੈ ਵੀ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਬਾਕੀ ਵੀ ਨੇ ਉਹ ਜ਼ਰੂਰ ਜਾਗਦੀ ਜ਼ਮੀਰ ਨਾਲ ਜਾਂ ਸ੍ਰੀ ਅਕਾਲ ਤਖਤ ਸਾਹਿਬ ਨਾਲ ਜੁੜ ਕੇ ਚੱਲਣ, ਜਿਹੜੇ ਬਾਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ ਨੇ ਜਾਂ ਮੁਨਕਰ ਨੇ ਉਹਨਾਂ ਨਾਲ ਨਾ ਜੁੜਨ।
ਜੀ
ਖੈਰ ਉਹਨਾਂ ਨੇ ਅਪੀਲ ਵੀ ਇਹ ਕੀਤੀ ਹੈ ਔਰ ਅਕਾਲੀ ਦਲ ਇਹ ਤੇ ਚਿੰਤਤ ਵੀ ਹੈਗਾ, ਸੁਖਬੀਰ ਬਾਦਲ ਵੀ ਚਿੰਤਤ ਹੈਗਾ, ਪਰ ਇਹ ਵੀ ਹੈ ਕਿ ਦੂਸਰੇ ਪਾਸੇ ਜਿਹੜੀ ਭਰਤੀ ਮੁਹਿੰਮ ਹੈ ਇਹਨਾਂ ਵੱਲੋਂ ਸ਼ੁਰੂ ਕੀਤੀ ਹੋਈ ਆ ਉਹਨੂੰ ਕੋਈ ਬ੍ਰੇਕ ਨਹੀਂ ਲੱਗੀ, ਉਹ ਉੱਦਾਂ ਹੀ ਚੱਲਦੀ ਪਈ ਆ।
ਜੀ
ਔਰ ਇਹ ਵੀ ਹੈ ਕਿ ਜਲਦੀ ਤੋਂ ਜਲਦੀ ਉਹ ਨਿਬੇੜ ਕੇ ਜਿਹੜੀ ਪਾਰਟੀ ਦੇ ਲੀਡਰ ਦੀ ਚੋਣ ਕਰ ਦਿੱਤੀ ਜਾਵੇ ਜਾਂ ਜਿਹੜੀ ਦੁਬਾਰਾ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਵਾਲੀ ਕੁਰਸੀ ਤੇ ਬਿਠਾ ਦਿੱਤਾ ਜਾਵੇ, ਇਹ ਮੁਹਿੰਮ ਵੀ ਬੜੀ ਅੰਦਰ ਖਾਤੇ ਤੇਜ਼ੀ ਨਾਲ ਚੱਲਦੀ ਪਈ ਹੈ।
ਹੂੰ
ਪਰ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਔਰ ਜਿਸ ਤਰ੍ਹਾਂ ਮਤਲਬ ਲੋਕਾਂ ਦਾ ਜਾਂ ਪਾਰਟੀ ਦੇ ਅੰਦਰੂਨੀ ਲੀਡਰਸ਼ਿਪ ਦਾ ਵੀ ਰੁਝਾਨ ਜਿਹੜਾ ਜਾਂ ਇੱਕ ਭੈ ਭਾਵਨਾ ਹੈਗੀ ਆ, ਦੇਖੋ ਲੀਡਰਾਂ 'ਚ ਇਹ ਨਹੀਂ ਗੱਲ ਹੈ, ਜਿਹੜੇ ਅਕਾਲੀ ਦਲ ਬਾਦਲ 'ਚ ਬੈਠੇ ਉਹ ਵੀ ਸ੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਸਿੱਖਾਂ ਲਈ ਸਰਮੌਰ ਹੈ ਅਕਾਲ ਤਖਤ ਸਾਹਿਬ।
ਜੀ।
ਜੇ ਆਪਾਂ ਵੀ, ਮੈਨੂੰ ਇਹ ਲੱਗਦਾ ਰਹਿੰਦਾ ਲਗਨ ਜਦੋਂ ਆਪਾਂ ਚਰਚਾ ਕਰਦੇ ਹਾਂ ਡੇਲੀ ਵੀ ਯਾਰ ਕੀ ਇਹਨਾਂ ਦੀ ਡੇਲੀ ਨਿੰਦਿਆ ਜੀ ਕਰੀ ਜਾਂਦੇ ਨੇ ਇਹਨੇ ਬੈਠ ਕੇ,
ਜੀ ਜੀ
ਮਤਲਬ ਜਾਂ ਇਸ ਮੁੱਦੇ ਤੇ ਹਰ ਰੋਜ਼ ਇਹਨਾਂ ਨਾਲ ਉਹ ਕਰੀ ਜਾਂਦੇ ਆ, ਕਿਉਂ ਕਿਉਂਕਿ ਤੁਹਾਨੂੰ ਬੋਲਣਾ ਪੈਂਦਾ, ਕੋਸਣਾ ਪੈਂਦਾ, ਤਾਂ ਉਹ ਲੱਗਦਾ ਵੀ ਕੀ ਇਹਨਾਂ ਦੀ, ਇਹ ਤਾਂ ਸਮਝਦਾ ਹੀ ਨਹੀਂ ਹਨਾ ਜਿਹੜੇ ਹਾਲਾਤ ਬਣੇ ਹੋਏ ਨੇ ਹਨਾ।
ਬਿਲਕੁਲ।
ਇਹ ਇਕੱਲੇ ਨਹੀਂ, ਬਹੁਤ ਸਾਰੇ ਲੋਕ ਇਹ ਮਹਿਸੂਸ ਕਰਦੇ ਆ, ਪਰ ਇਹਨਾਂ ਨੂੰ ਵੀ ਜ਼ਰੂਰ ਇਹ ਮਹਿਸੂਸ ਕਰਨਾ ਚਾਹੀਦਾ।
ਹੂੰ
ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿੱਥੇ ਜਿੱਥੇ ਹਰ ਸਿੱਖ ਦਾ ਸਿਰ ਝੁਕਦਾ ਜਾ ਕੇ, ਤੇ ਉੱਥੇ ਜਾ ਕੇ ਪਹਿਲਾਂ ਅਕਾਲੀ ਦਲ ਦੀ ਲੀਡਰਸ਼ਿਪ ਝੁਕਦੀ ਹੈ, ਉੱਥੇ ਜਾ ਕੇ ਪਹਿਲਾਂ ਬਿਆਨਬਾਜ਼ੀ ਸ਼ੁਰੂ ਹੁੰਦੀ ਹੈ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਾਂਗੇ, ਉਹਦੇ ਅਨੁਸਾਰ ਕੰਮ ਕਰਾਂਗੇ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ੍ਹ ਕੇ ਸਾਰਾ ਕੁਝ ਮੰਨਦੇ ਨੇ, ਕਬੂਲਦੇ ਨੇ। ਫਿਰ ਜਿਹੜਾ ਹੁਕਮਨਾਮਾ ਜਾਰੀ ਹੁੰਦਾ ਉਹ ਤੇ ਫੁੱਲ ਚੜਾਉਣ ਦੀ ਗੱਲ ਕਰਦੇ ਨੇ, ਫਿਰ ਹੁਣ ਪਾਸੇ ਤੁਰ ਜਾਂਦੇ ਆ।
ਜੀ
ਮਤਲਬ ਕਹਿਣ ਦਾ ਵੀ ਇਹ ਇੱਥੇ ਮੋੜਾ ਲੈ ਲੈਣਾ ਚਾਹੀਦਾ ਜਿਹੜੇ ਹਾਲਾਤ ਨੇ, ਤੇ ਕੀ ਮੋੜਾ ਲੈਂਦੇ ਆ ਜਾਂ ਕੀ ਬਣਦਾ ਉਹ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ ਜੀ।
ਬਿਲਕੁਲ ਸਰ, ਇਹਦੇ ਨਾਲ ਹੀ ਜੇ ਆਪਾਂ ਗੱਲ ਕਰ ਲਈਏ ਵੀ ਅਕਾਲੀ ਦਲ ਦੀ ਭਰਤੀ ਮੁਹਿੰਮ ਲਈ ਗਠਿਤ ਕਮੇਟੀ ਦੇ ਪੰਜ ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਰਿਪੋਰਟ 'ਚ ਕੀ ਕਿਹਾ?
ਦੇਖੋ, ਇਹ ਹੈਗਾ ਕਿ ਆਪਣੇ ਐਡਵੋਕੇਟ ਸਾਹਿਬ ਧਾਮੀ ਸਾਹਿਬ ਵੱਲੋਂ ਅਸਤੀਫੇ ਤੋਂ ਬਾਅਦ ਜਿਹੜਾ ਬਡੂੰਗਰ ਸਾਹਿਬ ਵੱਲੋਂ ਵੀ ਆਪਣਾ ਕਹਿ ਦਿੱਤਾ ਗਿਆ, ਜਿਹੜੀ ਕਮੇਟੀ ਸੀ ਉਹ ਤੋਂ ਪਾਸਾ ਵੱਟ ਲਿਆ ਗਿਆ ਜਾਂ ਕਹਿ ਦਿੱਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਆਪਦੀ ਮਜਬੂਰੀ ਦੱਸੀ ਗਈ ਹੈ। ਤੇ ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਨੇ ਆਪਣੀ ਰਿਪੋਰਟ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਹੈ।
ਹੂੰ ਜੀ
ਔਰ ਇਹ ਰਿਪੋਰਟ ਜਿਹੜੀ ਬਹੁਤ ਹੀ ਸਤਿਕਾਰਤ ਭਾਈ ਸ਼ਹੀਦ ਭਾਈ ਅਮਰੀਕ ਸਿੰਘ ਜਿਹੜੇ ਨੇ, ਉਹਨਾਂ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ, ਉਹਨਾਂ ਵੱਲੋਂ ਰਿਪੋਰਟ ਇਹ ਸੌਂਪੀ ਗਈ ਹੈ। ਤੇ ਜਿਹੜੇ ਉਹ ਰਿਪੋਰਟ 'ਚ ਕੀ ਆ, ਜੇ ਆਪਾਂ ਗੱਲ ਕਰੀਏ ਤਾਂ ਉਹ 'ਚ ਰਿਪੋਰਟ ਤਾਂ ਸਪਸ਼ਟ ਲਫ਼ਜ਼ਾਂ 'ਚ ਆਪਾਂ ਗੱਲ ਕਰ ਲਈਏ ਜਾਂ ਇਹ ਅੰਦਾਜ਼ਾ ਤਾਂ ਲੱਗਦਾ ਹੀ ਆ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਇਹੀ ਕਿਹਾ ਗਿਆ ਕਿ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ।
ਹੂੰ
ਜਿਹੜੀ ਲੀਡਰਸ਼ਿਪ ਹੈ ਅਕਾਲੀ ਲੀਡਰਸ਼ਿਪ, ਉਹ ਭਰਤੀ ਲਈ ਜਾਂ ਜਿਹੜੀ ਸਾਈਡ ਤੇ ਭਰਤੀ ਚੱਲ ਰਹੀ ਹੈ ਉਹਨੂੰ ਰੋਕਣ ਲਈ ਸਹਿਯੋਗ ਨਹੀਂ ਦੇ ਰਹੀ। ਇਹ ਇਹ ਅਹਿਮ ਮੁੱਦਾ ਤਾਂ ਇਹੀ ਹੋਊਗਾ। ਤੇ ਉਹਦੇ ਨਾਲ ਇਹ ਪੂਰਾ ਕਿ ਇਸ ਮੁੱਦੇ ਤੋਂ ਬਾਅਦ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਆਨ 'ਚ ਰਿਪੋਰਟ ਜਾਣ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ ਜਾਂ ਪੰਜ ਸਿੰਘ ਸਾਹਿਬਾਨ ਇਸ ਮੁੱਦੇ ਤੇ ਕੀ ਵਿਚਾਰ ਕਰਦੇ ਆ, ਜਾਂ ਵਿਚਾਰ ਤੋਂ ਬਾਅਦ ਨਵਾਂ ਕੀ ਕਦਮ ਚੁੱਕਦੇ ਨੇ, ਜਾਂ ਇਹ ਦੋ ਹੋਰ ਮੈਂਬਰ ਜਿਹੜੇ ਜਿਹੜੇ ਛੱਡ ਗਏ ਨੇ ਉਹਨਾਂ ਦੀ ਥਾਂ ਤੇ ਕੋਈ ਨਵੇਂ ਮੈਂਬਰ ਪਾਉਂਦੇ ਨੇ।
ਹੂੰ ਹੂੰ
ਵੈਸੇ ਤਾਂ ਕਹਿ ਲਓ ਸਿੱਖਾਂ 'ਚ ਪੰਜ ਪ੍ਰਧਾਨੀ ਦਾ ਹੀ ਹੈਗਾ, ਕਿਉਂਕਿ ਪੰਜ ਪੰਜਾਂ ਕੋਲ ਹੀ ਜਿਹੜਾ ਹੈਗਾ ਕੋਈ ਫੈਸਲੇ ਲੈਣ ਦੇ ਬਹੁਤ ਅਧਿਕਾਰ ਨੇ, ਔਰ ਇਹ ਜੇ ਪੰਜ ਮੈਂਬਰੀ ਕਮੇਟੀ ਨੂੰ ਕੀ ਅਧਿਕਾਰ ਦਿੰਦੇ ਨੇ ਉਹ ਸਮਾਂ ਦੱਸੂਗਾ। ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਸਪਸ਼ਟ ਲਫ਼ਜ਼ਾਂ 'ਚ ਪਹਿਲਾਂ ਕਹਿ ਚੁੱਕੇ ਨੇ ਕਿ ਜਿਹੜੀ ਭਰਤੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ, ਦੋ ਦਸੰਬਰ ਦੇ ਹੁਕਮਨਾਮੇ ਅਨੁਸਾਰ ਹੋਣੀ ਚਾਹੀਦੀ ਹੈ, ਔਰ ਇਸ ਗੱਲ ਤੇ ਉਹ ਦ੍ਰਿੜ ਨੇ ਔਰ ਵਾਰ-ਵਾਰ ਉਹ ਬਿਆਨ ਦੇ ਚੁੱਕੇ ਨੇ ਔਰ ਹੁਣ ਵੀ ਜਿਹੜੇ ਜਿਹੜੀ ਪੰਜ ਮੈਂਬਰੀ ਕਮੇਟੀ ਵੀ ਹੈ, ਇਹਨਾਂ ਵੱਲੋਂ ਵੀ ਜਿਹੜੀ ਰਿਪੋਰਟ ਭੇਜੀ ਗਈ ਹੈ, ਜਾਂ ਪੰਜ ਮੈਂਬਰ ਵੀ ਇਸ ਮੁੱਦੇ ਤੇ ਦ੍ਰਿੜ ਨੇ ਔਰ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਾਂ ਉਸ ਉਸ ਹੁਕਮਨਾਮੇ ਦੀ ਰੌਸ਼ਨੀ ਜਾਂ ਸਿਧਾਂਤ ਦੇ ਅਨੁਸਾਰ ਹੀ ਭਰਤੀ ਕਰਨਾ ਚਾਹੁੰਦੇ ਨੇ।
ਹੂੰ
ਔਰ ਇਹਦੇ ਲਈ ਅਕਾਲੀ ਲੀਡਰਸ਼ਿਪ ਜਿਹੜੀ ਹੈ ਬੇਜਿੱਦ ਹੈ ਕਹਿ ਲਈਏ, ਉਹ ਕੀ ਮੋੜਾ ਲੈਂਦੀ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀ ਨਵਾਂ ਹੁਕਮਨਾਮਾ ਜਾਰੀ ਹੁੰਦਾ, ਉਹ ਸਮਾਂ ਦੱਸੂਗਾ ਜੀ।
ਬਿਲਕੁਲ ਸਰ, ਅਖੀਰ 'ਚ ਜੇ ਆਪਾਂ ਗੱਲ ਕਰੀਏ ਵੀ ਕਿਸਾਨ ਜਥੇਬੰਦੀਆਂ ਦੀ ਅਗਲੀ ਮੀਟਿੰਗ 'ਚ ਕੀ ਆਸਾਂ ਦੀ ਸੰਭਾਵਨਾ ਕੀਤੀ ਜਾ ਰਹੀ ਹੈ?
ਦੇਖੋ, ਜਿਸ ਤਰ੍ਹਾਂ ਲਗਨ ਜੀ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਚੌਦਾਂ ਦੀ ਮੀਟਿੰਗ 'ਚ ਹੋਇਆ, ਉਹ 'ਚ ਭਾਵੇਂ ਚਲੋ ਅਜੇ ਸਪਸ਼ਟ ਰੁਝਾਨ ਤਾਂ ਨਹੀਂ ਕੋਈ ਸਰਕਾਰ ਦਾ ਆਇਆ, ਪਰ ਇਹ ਹੈ ਕਿ ਤੁਸੀਂ ਵੀ ਦੱਸ ਰਹੇ ਸੀ ਕਿ ਇੱਕ ਸੁਖਾਵੇਂ ਮਾਹੌਲ 'ਚ ਕਹਿ ਲਓ ਮੀਟਿੰਗ ਹੋਈ ਹੈ, ਜਾਂ ਕਿਸਾਨ ਜਥੇਬੰਦੀਆਂ ਨੂੰ ਆਸ ਹੈ ਕਿ ਜਿਹੜਾ ਹੈਗਾ ਫੈਸਲਾ ਉਹਨਾਂ ਦੇ ਹੱਕ 'ਚ ਹੋ ਸਕਦਾ, ਜਾਂ ਆਸ ਬੱਝੀ ਹੈ, ਜਾਂ ਜਿਸ ਤਰ੍ਹਾਂ ਸਰਕਾਰ ਨੇ ਸੁਣਿਆ। ਤੇ ਮੇਰੇ ਖਿਆਲ ਅਗਲੀ ਮੀਟਿੰਗ ਸ਼ਾਇਦ ਖੇਤੀਬਾੜੀ ਮੰਤਰੀ ਆਪ ਵੀ ਆ ਰਹੇ ਆ ਸ਼ਿਵਰਾਜ
ਜੀ, ਸ਼ਿਵਰਾਜ ਸਿੰਘ ਚੌਹਾਨ ਜੀ। ਹੂੰ
ਹਾਂ ਹਾਂ ਉਹ ਉਹ ਉਹਨਾਂ ਦੇ ਆਉਣ ਤੇ ਆਸ ਤੇ ਦੇਖੋ, ਆਸ ਦਾ ਦੀਵਾ ਤਾਂ ਹਮੇਸ਼ਾ ਬਾਲ ਕੇ ਰੱਖਣਾ ਚਾਹੀਦਾ। ਜਦੋਂ ਕੋਈ ਕਿਸੇ ਮੁੱਦੇ ਤੇ ਸੰਘਰਸ਼ ਚੱਲਦੇ ਨੇ, ਐਜੀਟੇਸ਼ਨਾਂ ਚੱਲਦੀਆਂ ਨੇ ਔਰ ਉਹ ਲੰਬੀਆਂ ਹੋ ਜਾਂਦੀਆਂ ਨੇ, ਲੋਕ ਲਹਿਰ ਬਣ ਜਾਂਦੀਆਂ ਨੇ, ਉਦੋਂ ਸਰਕਾਰਾਂ ਝੁਕਦੀਆਂ ਨੇ, ਉਦੋਂ ਸਰਕਾਰਾਂ ਤੁਹਾਡੇ ਨਾਲ ਟੇਬਲ ਤੇ ਬੈਠਦੀਆਂ ਨੇ ਤੇ ਉਹਨਾਂ ਮੀਟਿੰਗਾਂ ਚੋਂ ਕੁਛ ਨਾ ਕੁਛ ਚੰਗਾ ਆਉਣ ਦੀ ਆਸ ਭਾਵਨਾ ਤਾਂ ਹੁੰਦੀ ਹੈ। ਤੇ ਜਿਸ ਤਰ੍ਹਾਂ ਦਾ ਹੁਣ ਸਰਕਾਰ ਤੇ ਵੀ ਦਬਾਅ ਬਣਿਆ ਹੋਇਆ ਔਰ ਜਿਸ ਤਰ੍ਹਾਂ ਸਰਕਾਰ ਨੂੰ ਪੂਰੇ ਦੇਸ਼ 'ਚ ਕਿਸਾਨੀ ਦਾ ਸਰਕਾਰ ਦੇ ਖਿਲਾਫ ਇੱਕ ਮਤਲਬ ਰੋਸ ਵੀ ਹੈ, ਵੱਡੇ ਰੋਸ ਦੇ ਪਿੱਛੇ ਇਹ ਵੀ ਹੈ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਤਾਂ ਅਰਬਾਂ ਖਰਬਾਂ ਦੇ ਜਿਹੜੇ ਕਰਜ਼ੇ ਨੇ ਮਾਫ ਕਰ ਦਿੱਤੇ ਗਏ ਨੇ। ਜਿਹੜੀ ਕਿਸਾਨੀ ਹੈ ਜਿਹਨੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨਾ, ਜਿਹਨੇ ਦੇਸ਼ ਦੇ ਲੋਕਾਂ ਨੂੰ ਅੰਨ ਦੇਣਾ, ਔਰ ਉਹ ਅੰਨਦਾਤਾ ਜਿਹੜਾ ਆਪਦੇ ਮੁੱਦਿਆਂ ਮਸਲਿਆਂ ਲਈ ਸੜਕਾਂ ਤੇ ਰੁਲ ਰਿਹਾ। ਔਰ ਇਹ ਤੇ ਸਰਕਾਰ ਦੇਖੋ, ਸਰਕਾਰ ਦੇ ਕੋਲੇ ਮੁੱਦਾ, ਚਾਹੇ ਸਟੇਟਾਂ ਦੀਆਂ ਸਰਕਾਰਾਂ ਨੇ ਚਾਹੇ ਕੇਂਦਰ ਸਰਕਾਰ ਹੈ, ਉਹਨਾਂ ਕੋਲ ਇਹ ਮੁੱਦਾ ਗੰਭੀਰਤਾ ਨਾਲ ਔਰ ਜ਼ੋਰਦਾਰ ਢੰਗ ਨਾਲ ਉੱਠ ਰਿਹਾ ਜਾਂ ਉੱਠਿਆ ਹੋਇਆ। ਔਰ ਸਰਕਾਰਾਂ ਜਦੋਂ ਇਹੋ ਜਿਹੀ ਐਜੀਟੇਸ਼ਨਾਂ ਬਣ ਜਾਂਦੀਆਂ, ਲੋਕ ਲਹਿਰਾਂ ਖੜੀਆਂ ਹੋ ਜਾਂਦੀਆਂ, ਤਾਂ ਸਰਕਾਰਾਂ ਝੁਕਦੀਆਂ ਵੀ ਨੇ, ਸਰਕਾਰਾਂ ਮਸਲਿਆਂ ਦੇ ਹੱਲ ਵੀ ਕਰਦੀਆਂ ਨੇ। ਔਰ ਕਿਸਾਨ ਜਥੇਬੰਦੀਆਂ ਵੀ ਬਜਿੱਦ ਜਾਂ ਕਹਿ ਲਓ ਹੈਗੀਆਂ ਨੇ ਕਿ ਸੰਘਰਸ਼ ਹੀ ਸਾਡੇ ਕੋਲੇ ਲੋਕ ਮਸਲਿਆਂ ਦਾ ਜਾਂ ਕਿਸਾਨੀ ਦੇ ਮਸਲਿਆਂ ਦਾ ਹੱਲ ਹੈ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਅਜਿਹੇ ਹਾਲਾਤਾਂ 'ਚ ਜਿਹੜੇ ਕਿਸਾਨਾਂ ਦੇ ਮੁੱਦੇ ਮਸਲੇ ਨੇ ਉਹਨਾਂ ਦਾ ਹੱਲ ਕਰੇ, ਐਮ ਐਸ ਪੀ ਦੀ ਗਾਰੰਟੀ ਦੇਵੇ। ਔਰ ਜਿਹੜੇ ਕਿਸਾਨ ਬੜੇ ਕਹਿ ਲਓ ਖੇਤੀ ਖਰਚੇ ਵੱਧ ਚੁੱਕੇ ਨੇ, ਆਮਦਨ ਘਟੀ ਹੋਈ ਹੈ, ਸਭ ਤੋਂ ਵੱਡਾ ਵੱਡਾ ਮੁੱਦਾ ਕਿਸਾਨੀ ਕਰਜ਼ ਜਾਲ 'ਚ ਹੈ, ਔਰ ਉਹਨਾਂ ਨੂੰ ਕੱਢਣ ਲਈ, ਉਹਨਾਂ ਦੇ ਹੱਲ ਲਈ ਇਹ ਸਰਕਾਰ ਦੇ ਫਰਜ਼ ਵੀ ਬਣਦੇ ਆ, ਸਰਕਾਰ ਨੂੰ ਚਾਹੀਦਾ ਕਿ ਹੱਲ ਕਰੇ ਜਲਦੀ ਤੋਂ ਜਲਦੀ ਜੀ।
ਬਿਲਕੁਲ ਸਰ, ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੀ ਮਹੱਤਵਪੂਰਨ ਜਾਣਕਾਰੀ ਹੈ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਡੇਲੀ ਜੋੜਦੇ ਹੋ।
ਜੀ ਸਰ ਜੀ। ਤਾਂ ਇਸ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦੇ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਅਜਿਹੇ ਮੁੱਦੇ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।